The Gyan T V ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੇ ਚਮਕੀਲੇ ਬਾਰੇ ਕੀ ਗੱਲ ਕਹੀ ਸੀ ਠੋਕ ਕੇ, ਮਾਣਕ ਨੇ ਭੜਕਾਇਆ ਸੀ ਚਮਕੀਲੇ ਦੇ ਵਿਰੁੱਧ। ਸੋ ਆਖਰ ਕੀ ਗੱਲਬਾਤ ਰਹੀ ਸੀ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਲਗਾਤਾਰ ਜੇ ਗੱਲ ਕਰੀਏ ਤਾਂ ਅਮਰ ਸਿੰਘ ਚਮਕੀਲਾ ਦਾ ਨਾਮ ਜਿਹੜਾ ਹੈ ਉਹ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਹੈ। ਅਮਰ ਸਿੰਘ ਚਮਕੀਲਾ ਦੇ ਬਾਰੇ ਅੱਜ ਹਰ ਕੋਈ ਜਾਣਨਾ ਚਾਹੁੰਦਾ ਹੈ। ਸੋ ਆਖਰਕਾਰ ਚਮਕੀਲੇ ਦੇ ਨਾਮ ਤੇ ਸਰਚਾਂ ਵੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਜਿਵੇਂ ਹੀ ਚਮਕੀਲਾ ਫਿਲਮ ਜਿਹੜੀ ਹੈ ਦਲਜੀਤ ਦੋਸਾਂਝ ਦੀ ਆਈ ਹੈ, ਸੋ ਆਖਰ ਉਸ ਤੋਂ ਬਾਅਦ ਜਿਹੜੇ ਲੋਕ ਨੇ ਚਮਕੀਲੇ ਦੇ ਬਾਰੇ ਜਾਣਨਾ ਵੱਧ ਤੋਂ ਵੱਧ ਚਾਹੁੰਦੇ ਨੇ। ਹੁਣ ਨਾਲ ਹੀ ਜੇ ਗੱਲ ਕਰੀਏ ਤੇ ਆਖਰ ਚਮਕੀਲਾ ਫਿਲਮ ਨੇ ਕਈ ਚਿਹਰੇ ਵੀ ਜਿਹੜੇ ਨੇ ਬੇਨਕਾਬ ਕਰ ਦਿੱਤੇ ਨੇ। ਕਈ ਲੋਕਾਂ ਦਾ ਮੰਨਣਾ ਹੈ ਕਿ ਆਖਰ ਜਿਹੜੇ ਲੋਕ ਚਮਕੀਲੇ ਤੋਂ ਖਾਰ ਖਾਂਦੇ ਸੀ, ਉਹਨਾਂ ਲੋਕਾਂ ਦੇ ਚਿਹਰੇ ਜਿਹੜੇ ਨੇ ਨੰਗੇ ਹੋ ਗਏ ਨੇ। ਪਰ ਕੁਝ ਲੋਕ ਇਸ ਸੰਸਾਰ ਦੇ ਵਿੱਚ ਭਾਵੇਂ ਨਹੀਂ ਰਹੇ ਨੇ, ਪਰ ਜੇ ਗੱਲ ਕਰੀਏ ਤਾਂ ਆਖਰਕਾਰ ਚਮਕੀਲਾ ਉਹ ਸ਼ਖਸੀਅਤ ਸੀ ਜਿਹੜਾ ਅੱਜ ਵੀ ਚਮਕ ਰਿਹਾ ਹੈ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਚਮਕੀਲੇ ਦੇ ਸ਼ਖਸ ਨੂੰ ਜੋ ਲੋਕ ਖਤਮ ਕਰਨਾ ਚਾਹੁੰਦੇ ਸੀ, ਉਹ ਲੋਕ ਆਪ ਹੀ ਖਤਮ ਹੋ ਗਏ ਨੇ। ਚਮਕੀਲਾ ਫਿਲਮ ਦੇ ਆਉਣ ਤੋਂ ਬਾਅਦ ਬੱਲੇ ਬੱਲੇ ਹੋ ਚੁੱਕੀ ਹੈ। ਦਲਜੀਤ ਦੋਸਾਂਝ ਤੇ ਪਰਨੀਤੀ ਚੋਪੜਾ ਦੇ ਜਿਹੜੇ ਸਿਤਾਰੇ ਨੇ ਉਹ ਗਰਦਿਸ਼ ਦੇ ਵਿੱਚ ਨੇ। ਤੇ ਨਾਲ ਹੀ ਜੇ ਗੱਲ ਕਰੀਏ ਚਮਕੀਲਾ ਫਿਲਮ ਜਿਹੜੀ ਹੈ ਕਾਫੀ ਵੱਡਾ ਨਾਂ ਵੀ ਰੌਸ਼ਨ ਕਰ ਗਈ ਹੈ। ਸੋ ਆਖਰ ਚਮਕੀਲਾ ਕਹਿੰਦੇ ਰੂਹ ਦੇ ਵਿੱਚ ਉਤਰ ਗਿਆ ਹੈ। ਬਾਲੀਵੁੱਡ ਸਟਾਰ ਵੀ ਬੌਨੇ ਹੋ ਗਏ ਨੇ ਚਮਕੀਲਾ ਦੇ ਮੂਹਰੇ, ਜਾਣੀ ਕਿ ਦਲਜੀਤ ਦੋਸਾਂਝ ਦੇ ਮੂਹਰੇ। ਹੁਣ ਗੱਲ ਕਰਾਂਗੇ ਦਲਜੀਤ ਦੋਸਾਂਝ ਨੇ ਚਮਕੀਲਾ ਫਿਲਮ ਕੀਤੀ, ਆਖਰ ਉਸ ਦੀ ਬਾਇਓਪਿਕ ਬਣਾਈ। ਉਹ ਇੱਕ ਨਾਮੀ ਕਲਾਕਾਰ ਸੀ ਜਿਸ ਨੂੰ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਕਤਲ ਕਰ ਦਿੱਤਾ ਗਿਆ ਸੀ। ਪਰ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਇੱਕ ਉਹ ਨੌਜਵਾਨ ਸੀ ਜੋ ਮਜ਼ਲੂਮਾਂ ਦੀ ਰੱਖਿਆ ਕਰਦਾ ਸੀ। ਆਖਰਕਾਰ ਇੱਕ ਵਾਰ ਕਹਿੰਦੇ ਨੇ ਕੁਲਦੀਪ ਮਾਣਕ ਨੇ ਆਖਰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੂੰ ਜਿਹੜਾ ਹੈ ਭੜਕਾ ਦਿੱਤਾ ਸੀ ਤੇ ਕਿਹਾ ਸੀ ਕਿ ਤੁਸੀਂ ਵੱਡੇ ਖਾੜਕੂ ਬਣੇ ਫਿਰਦੇ ਹੋ ਤੇ ਚਮਕੀਲਾ ਸ਼ਰੇਆਮ ਲੱਚਰ ਗਾਇਕੀ ਗਾਉਂਦਾ ਹੈ, ਲੱਚਰਤਾ ਫੈਲਾ ਰਿਹਾ ਹੈ, ਆਖਰ ਤੁਸੀਂ ਚਮਕੀਲੇ ਦਾ ਕੰਮ ਤਮਾਮ ਕਰ ਦਿਓ। ਉਸ ਤੋਂ ਬਾਅਦ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੇ ਜਵਾਬ ਦਿੱਤਾ ਸੀ, ਮਾਣਕ ਸਾਹਿਬ ਤੁਹਾਡਾ ਕੱਦ ਬਹੁਤ ਉੱਚਾ ਸੀ, ਪਰ ਅੱਜ ਆਹ ਗੱਲ ਕਰਕੇ ਤੁਸੀਂ ਮੇਰੇ ਸਾਹਮਣੇ ਬੌਨੇ ਹੋ ਗਏ ਹੋ। ਸੋ ਆਖਰਕਾਰ ਕੱਲਾ ਚਮਕੀਲਾ ਹੀ ਕਿਉਂ, ਜੇਕਰ ਤੁਸੀਂ ਉਸ ਤੋਂ ਅੱਗੇ ਨਿਕਲਣਾ ਚਾਹੁੰਦੇ ਹੋ, ਤੁਸੀਂ ਆਪਣੀ ਛਵੀ ਨੂੰ ਸੁਧਾਰ ਸਕਦੇ ਹੋ, ਤੁਸੀਂ ਅੱਗੇ ਜਾ ਸਕਦੇ ਹੋ, ਪਰ ਚਮਕੀਲੇ ਨੂੰ ਕਿਉਂ ਮਾਰਨਾ ਹੈ? ਆਖਰ ਸਮਾਂ ਆਏਗਾ ਤੇ ਆਖਰ ਉਹਨੂੰ ਆਪਣੇ ਆਪ ਸਮਝ ਆਵੇਗੀ। ਕੋ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੇ ਜਵਾਬ ਦੇ ਦਿੱਤਾ ਸੀ। ਉਧਰ ਦੂਜੇ ਪਾਸੇ ਚਮਕੀਲਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਸੀ, ਆਖਰ ਬੇਖੌਫ ਹੋ ਕੇ ਖਾੜੇ ਲਗਾ ਰਿਹਾ ਸੀ। ਸੁਣਨ ਦੇ ਵਿੱਚ ਇਹ ਵੀ ਆਇਆ ਹੈ ਕਿ ਆਖਰਕਾਰ ਇੱਕ ਵਾਰ ਕਹਿੰਦੇ ਨੇ ਕਿ ਚਮਕੀਲਾ ਜਿਹੜੇ ਨੇ ਕਾਫੀ ਜ਼ਿਆਦਾ ਅਖਾੜੇ ਬੁੱਕ ਕਰ ਚੁੱਕਿਆ ਸੀ। ਵਰਿੰਦਰ ਜਿਹੜਾ ਸੀ ਇੱਕ ਫਿਲਮ ਡਾਇਰੈਕਟਰ ਸੀ ਔਰ ਫਿਲਮੀ ਅਦਾਕਾਰ ਵੀ ਸੀ। ਆਖਰ ਚਮਕੀਲੇ ਨੂੰ ਆਪਣੀ ਫਿਲਮ ਦੇ ਵਿੱਚ ਗੀਤ ਗਾਉਣ ਦੇ ਲਈ ਉਹ ਰਿਕੁਐਸਟ ਕਰਨ ਆਇਆ ਸੀ। ਆਖਰਕਾਰ ਕਹਿੰਦੇ ਨੇ ਚਮਕੀਲੇ ਨੇ ਡਾਇਰੀ ਵਰਿੰਦਰ ਦੇ ਸਾਹਮਣੇ ਰੱਖ ਦਿੱਤੀ ਸੀ ਕਿ ਜੋ ਵੀ ਦਿਨ ਤੁਹਾਨੂੰ ਫ੍ਰੀ ਲੱਗਦਾ ਤੁਸੀਂ ਰੱਖ ਸਕਦੇ ਹੋ। ਫਿਰ ਆਪਣੇ ਮੁਤਾਬਕ ਜਦੋਂ ਕਹਿੰਦੇ ਨੇ ਵਰਿੰਦਰ ਨੇ ਡਾਇਰੀ ਫਰੋਲ ਕੇ ਵੇਖੀ, ਤਿੰਨ ਸੌ ਛਿਆਹਠ ਅਖਾੜੇ ਜਿਹੜੇ ਸੀ ਉਹਦੇ ਵਿੱਚ ਬੁੱਕ ਕੀਤੇ ਹੋਏ ਸੀ। ਆਖਰਕਾਰ ਕਹਿੰਦੇ ਵਰਿੰਦਰ ਨੇ ਫਿਰ ਆਪਣੇ ਮੁਤਾਬਕ ਇੱਕ ਤਰੀਕ ਮੁਕੱਰਰ ਕਰ ਦਿੱਤੀ ਸੀ। ਲੇਕਿਨ ਜੇ ਗੱਲ ਕਰੀਏ ਤਾਂ ਚਮਕੀਲੇ ਕੋਲੇ ਇੰਨਾ ਜ਼ਿਆਦਾ ਟਾਈਮ ਜਿਹੜਾ ਹੈ ਉਹ ਨਹੀਂ ਸੀ ਹੁੰਦਾ। ਆਖਰ ਤਿੰਨ ਸੌ ਪੈਂਹਠ ਦਿਨ ਉਹ ਬੁੱਕ ਰਿਹਾ ਕਰਦਾ ਸੀ। ਆਖਰ ਸਭ ਤੋਂ ਵੱਧ ਸੁਣਿਆ ਜਾਣ ਵਾਲਾ ਗਾਇਕ ਸੀ ਚਮਕੀਲਾ। ਜੇ ਗੱਲ ਕਰੀਏ ਅਮਰ ਸਿੰਘ ਚਮਕੀਲਾ, ਜਿਸ ਨੂੰ ਕਿ ਮਾਰਿਆ ਗਿਆ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ, ਜਿਸ ਦੀ ਹੱਤਿਆ ਕਰ ਦਿੱਤੀ ਗਈ ਸੀ। ਉਸ ਤੋਂ ਪਹਿਲਾਂ ਹੀ ਅਮਰ ਸਿੰਘ ਚਮਕੀਲਾ ਨੇ ਕਿਹਾ ਸੀ, ਜਿਸ ਗੋਲੀ ਤੇ ਮੇਰਾ ਨਾਂ ਲਿਖਿਆ ਉਹ ਮੇਰੇ ਹੀ ਵੱਜਣੀ ਹੈ, ਤੁਹਾਡੇ ਨਹੀਂ ਵੱਜੇਗੀ, ਆਪਣੇ ਸਾਜ਼ੀਆਂ ਨੂੰ ਕਹਿੰਦਾ ਹੋਇਆ ਸੁਣਿਆ ਗਿਆ ਸੀ। ਆਖਰਕਾਰ ਕਹਿੰਦੇ ਨੇ ਦੁਪਹਿਰ ਦੇ ਇੱਕ ਡੇਢ ਵਜੇ ਭਾਣਾ ਵਾਪਰਿਆ ਸੀ, ਜਦੋਂ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਜਿਹੜਾ ਹੈ ਚਾਰ ਸਵਾ ਕੁ ਚਾਰ ਵਜੇ ਸੰਭਾਲਿਆ ਗਿਆ ਸੀ। ਆਖਰ ਕਿਤੇ ਨਾ ਕਿਤੇ ਬਹੁਤ ਵੱਡੀ ਭੀੜ ਜਿਹੜੀ ਹੈ ਉਸ ਵਕਤ ਉਸ ਥਾਂ ਤੇ ਇਕੱਠੀ ਹੋ ਗਈ ਸੀ, ਜਦੋਂ ਕਿ ਅਮਰ ਸਿੰਘ ਚਮਕੀਲੇ ਦਾ ਪਤਾ ਲੱਗਿਆ ਸੀ ਕਿ ਸੰਸਾਰ ਨੂੰ ਉਹ ਅਲਵਿਦਾ ਆਖ ਚੁੱਕਿਆ ਏ। ਪਰ ਜੇ ਗੱਲ ਕਰੀਏ ਆਖਰ ਕਹਿੰਦੇ ਨੇ ਜਿਨ੍ਹਾਂ ਲੋਕਾਂ ਨੇ ਚਮਕੀਲੇ ਨੂੰ ਮਾਰਿਆ ਸੀ, ਉਹਨਾਂ ਨੇ ਚਮਕੀਲੇ ਦੇ ਦਫ਼ਤਰ ਦੇ ਵਿੱਚ ਜਾ ਕੇ ਵੀ ਕਿਹਾ ਸੀ, ਤੁਹਾਡਾ ਚਮਕੀਲਾ ਚਮਕਾ ਦਿੱਤਾ ਏ ਤੇ ਤੁਸੀਂ ਜਾ ਕੇ ਉਸ ਨੂੰ ਸਾਂਭ ਸਕਦੇ ਹੋ। ਕਿਤੇ ਨਾ ਕਿਤੇ ਧਮਕੀ ਜਿਹੜੀ ਹੈ ਫਿਰ ਵੀ ਦਿੱਤੀ ਗਈ ਸੀ। ਆਖਰ ਇਹ ਸੀ ਚਮਕੀਲੇ ਦੀ ਉਹ ਹਿਸਟਰੀ ਜਿਸ ਤੋਂ ਸ਼ਾਇਦ ਲੋਕੀ ਬਹੁਤ ਘੱਟ ਵਾਕਫੀਅਤ ਰੱਖਦੇ ਸੀ। The Gyan T V channel ਦੇ ਨਾਲ ਜੁੜੇ ਰਹੋ ਜੀ। ਧੰਨਵਾਦ।